ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਪ੍ਰੋਗਰਾਮ ਸੀਗਾ ਫਿਰੋਜ਼ਪੁਰ, ਤੇ ਅੱਜ ਸਾਡਾ ਕਿੰਨੇ ਦਿਨਾਂ ਦਾ ਵਲੌਗ ਪੈਂਡਿੰਗ ਸੀਗਾ। ਕਿੱਥੋਂ ਦਾ ਭਾਜੀ? ਜੰਡਿਆਲੇ ਦਾ।
ਜੰਡਿਆਲੇ ਦਾ।
ਤੇ ਜੰਡਿਆਲੇ ਦਾ ਉਹ ਬਾਜ਼ਾਰ ਤੁਹਾਨੂੰ ਦਿਖਾਵਾਂਗੇ ਜਿੱਥੇ ਤਾਂਬੇ ਦੇ, ਸਟੀਲ ਦੇ ਬਰਤਨਾਂ ਦਾ ਕਾਫੀ ਪੁਰਾਣਾ ਜਿਹੜਾ ਦੋ ਸੌ ਸਾਲ ਪੁਰਾਣਾ ਜਿਹੜਾ ਉਹ ਹੈਗਾ ਆ ਬਾਜ਼ਾਰ। ਤੇ ਉੱਥੋਂ ਭਾਜੀ ਹੋਣਾ ਨੇ ਲੈਣੀਆਂ ਆ ਡੁੱਗੀਆਂ। ਡੁੱਗੀਆਂ ਤੁਸੀਂ ਸਾਰੇ ਸਮਝਦੇ ਹੋ, ਤਬਲੇ ਦੇ ਉੱਤੇ ਜਿਹੜੀ ਵੱਡਾ ਹੁੰਦਾ ਆ ਡੱਗਾ, ਉਹਨੂੰ ਡੁੱਗੀ ਆਪਾਂ ਕਹਿੰਦੇ ਆ। ਤੇ ਉਹ ਇੱਥੋਂ ਸਪੈਸ਼ਲ ਤਿਆਰ ਕਰਾਈ ਦੀਆਂ ਵਾ, ਭਾਜੀ ਹੁਣੀ ਸ਼ੁਰੂ ਤੋਂ ਉੱਥੋਂ ਤਿਆਰ ਕਰਾਉਂਦੇ ਆ। ਤੇ ਆਪਾਂ ਸਾਰਾ ਤੁਹਾਨੂੰ ਉਹ ਬਾਜ਼ਾਰ ਦਿਖਾਵਾਂਗੇ, ਨਾਲੇ ਉੱਥੋਂ ਬਾਏ ਵੀ ਕਰਾਂਗੇ ਡੁੱਗੀਆਂ। ਤੇ ਹੁਣ ਸੁਰਿੰਦਰ ਸਿੰਘ ਹੋਣਾ ਨੇ ਗੱਡੀ ਭਲਾ ਕਿਉਂ ਖਿਲਾਰੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਊਗਾ, ਕਿਉਂਕਿ ਇਹ ਚਾਹ ਦਾ ਭੁੱਖੜਾ ਇਨਸਾਨ ਤੇ ਇੱਥੇ ਚਾਹ ਦਾ ਲੰਗਰ ਲੱਗਾ ਵਾ ਤੇ ਇਹ ਹੁਣ ਚਾਹ ਪੀਣ ਲੱਗਾ।
ਹੁਣ ਮੈਂ ਲੱਗਾ ਜੇ ਚਾਹ ਪੀਣ ਤੇ ਡਰਾਈਵਰੀ ਕਰੋਗੇ ਤੁਸੀਂ।
ਠੀਕ ਆ, ਇੱਥੋਂ ਆਪਣਾ ਹਾਂਜੀ ਰੁਕ ਜਾ, ਉਹਨਾਂ ਦਾ ਬਾਟਾ ਤਾਂ ਲੈ ਕੇ ਨਹੀਂ ਆਉਣਾ, ਆਪਣਾ ਲੈ ਜਾ ਬਾਉਲ ਡਿਸਪੋਜ਼ੇਬਲ, ਠੀਕ ਆ।
ਉਹ ਲੈ ਜਾਣੇ, ਆਪਣਾ ਲੈ ਜਾਣੇ।
ਆ ਲਓ।
ਤੋ ਇਹ ਹੈ ਟ੍ਰਿਗਰਡ ਇਨਸਾਨ।
ਲਿਆਓ ਭਾਜੀ।
ਬਸ ਚਾਹ ਲੱਭੀ ਨਹੀਂ ਤੇ ਸਾਡੇ ਸਿੰਘ ਸਾਹਿਬ ਡੁੱਲੇ ਨਹੀਂ। ਓਏ ਹੋਏ ਹੋਏ, ਨਾਲ ਚਾਹ ਇੱਕੋ ਕੱਪ ਲਿਆ।
ਰਸ ਹੈਗੇ ਨਾਲ ਰਸ। ਆ ਲਓ। ਨਹੀਂ ਆ ਦੋ ਅੱਧੀ ਅੱਧੀ ਕਰ ਲੈਣੇ ਨਾ।
ਚਲ ਆ ਜਾ। ਆ ਵੇਖੋ, ਚਾਹ ਵੇਖ ਕੇ ਤੇ ਇਹ ਵੀ ਉੱਤਰ ਚੁੱਕੇ ਆ।
ਮੈਂ ਪਾਣੀ ਪੀਣ ਲਿਆ ਭਾਜੀ,
ਪਾਣੀ ਨਾਲ ਫੀਲਿੰਗ ਲਈ ਜਾਂਦੇ ਚਾਹ ਦੀ।
ਪਾਣੀ ਨਾਲ।
ਨੱਕ ਤੁਹਾਡਾ ਪੂਰੇ ਬਟਾਲੇ ਜਿੱਡਾ।
ਨਾ ਨਾ, ਇਦਾਂ ਦੀ ਗੱਲਾਂ ਨਾ ਕਰਿਆ ਕਰੋ।
ਆਹ ਵੇਖੋ, ਇਹ ਕੀ ਭਾਅ ਲਿਆ।
ਥੋੜਾ ਜਿਹਾ ਪਾ ਦਾਂ
ਸੋ ਇੱਕ ਗੱਲ ਵੈਸੇ ਸਾਨੂੰ ਅਜੇ ਤੱਕ ਸਮਝ ਨਹੀਂ ਆਈ ਕਿ ਮਤਲਬ ਜਿਹੜੇ ਬਿਸਕਿਟ ਆ ਜਾਂ ਰਸ ਆ, ਉਹ ਚਾਹ 'ਚ ਡੁਬੋ ਕੇ ਕਿਉਂ ਖਾਈਦੇ ਆ।
ਨਰਮ ਹੋ ਜਾਂਦੇ ਆ।
ਇੰਡੀਆ ਉਹਨਾਂ ਚਿਰ ਤਰੱਕੀ ਨਹੀਂ ਕਰ ਸਕਦਾ ਜਿੰਨਾ ਚਿਰ ਤੱਕ ਚਾਹ 'ਚ ਬਿਸਕਿਟ ਡੁਬੋ ਕੇ ਖਾਣੋਂ ਨਹੀਂ ਹਟਦਾ।
ਭਾਜੀ। ਇਹ ਇਹ ਇਹਨਾਂ ਨੂੰ ਬਿਸਕੁਟਾਂ ਨੂੰ, ਰਸਾਂ ਨੂੰ ਇਹ ਸਜ਼ਾ ਆ। ਇਹ ਇਹਨਾਂ ਨੂੰ ਡੁਬੋ ਕੇ ਮਾਰ ਕੇ ਤੇ ਫੇਰ ਹੀ ਇਹਨਾਂ ਨੂੰ ਖਾਧਾ ਜਾਂਦਾ।
ਕਾਹਦੀ? ਅੱਛਾ,
ਸਵੇਰੇ ਸਵੇਰੇ ਜਿਹੜੀ ਦਵਾਈ ਖਾਧੀ ਉਹ
ਸੀਟਾਂ ਚੇਂਜ ਹੋ ਗਈਆਂ, ਦਵਾਈਆਂ ਹੀ ਖਾਈ ਜਾਇਆ ਕਰ ਬਸ। ਉਦਾਂ ਆਂਦਾ ਮੈਨੂੰ ਕੋਈ ਪਰਵਾਹ ਹੀ ਨਹੀਂ ਆ। ਜਦੋਂ ਵੇਖੋ ਉਦੋਂ ਠੰਡ ਵੀ ਸਭ ਤੋਂ ਜ਼ਿਆਦਾ ਇਹਨੂੰ ਲੱਗਦੀ ਹੈ, ਹੀਟਰ ਵੀ ਲਾ ਕੇ ਬਹਿ ਜਾਂਦਾ ਵਾ। ਉਦੋਂ ਦੇ ਪੰਦਰਾਂ ਯੂਨਿਟ ਬਾਲ ਗਿਆ ਸਾਡੇ ਹੁਣ, ਤੇ ਬਿੱਲ ਉਹਦਾ ਮਾਈਨਸ ਚ ਆਉਣਾ ਸੀਗਾ ਦਸ, ਤੇ ਹੁਣ ਆਪਣਾ ਬਿੱਲ ਆਊਗਾ ਘੱਟ ਤੋਂ ਘੱਟ। ਹੁਣ ਅੱਜ ਦੇ ਪ੍ਰੋਗਰਾਮ ਦੇ ਪੈਸੇ ਇਹਦੇ ਇਹਨਾਂ ਨੂੰ ਨਹੀਂ ਮਿਲਣਗੇ, ਇਹਨਾਂ ਭਾਜੀ ਨੂੰ।
ਛੇ ਸੌ ਯੂਨਿਟ ਮਾਫ ਆ।
ਸਾਨੂੰ ਨਹੀਂ ਮਾਫ ਹੈਗਾ। ਚਾਹ ਪੀਣ ਲੱਗਿਆ ਆਵਾਜ਼ ਨਹੀਂ ਕਰਨੀ।
ਸਾਨੂੰ ਮਾਫ ਭਾਜੀ, ਨਾਲੇ ਚੱਬਣੀ ਨਹੀਂ ਕੀ ਚਾਹ।
ਹੁਣ ਨਹੀਂ ਨਾ ਆਈ।
ਲਓ ਜੀ, ਹੁਣ ਆਪਾਂ ਮੁੜ ਚੁੱਕੇ ਹਾਂ Jandiala Guru ਹਾਈਵੇ ਦੇ ਉੱਤੋਂ ਤੇ ਪਹੁੰਚ ਚੁੱਕੇ ਹਾਂ ਜੰਡਿਆਲੇ ਦੇ ਬਾਜ਼ਾਰ ਦੇ ਵਿੱਚ ਹੀ ਪਹਿਲੀ ਸ਼ਾਪ ਦੇ ਵਿੱਚ। ਇੱਥੋਂ ਅਸੀਂ ਬਣਾਉਣੀਆਂ ਸੀਗੀਆਂ ਡੁੱਗੀਆਂ ਤਬਲੇ ਦੀਆਂ, ਤੇ ਡੁੱਗੀਆਂ ਆਪਣਾ ਰੈਡੀ ਕਰ ਲਈਆਂ ਆਪਾਂ, ਤੇ ਭਾਜੀ ਉਹਨਾਂ ਨੇ ਚੈੱਕ ਕਰ ਲਈਆਂ, ਬਹੁਤ ਵਧੀਆ।
ਨਾ ਨਾ
ਆਵਾਜ਼ ਦੇਖੋ ਇਹਨਾਂ ਦੀ।
ਲੋ ਜੀ, ਇਹ ਹੈ Jandiala Guru ਦਾ ਬਾਜ਼ਾਰ। ਤਕਰੀਬਨ ਕਿਹਾ ਜਾਂਦਾ ਹੈ ਕਿ ਇਹ ਦੋ ਸੌ ਸਾਲ ਤੋਂ ਵੱਧ ਪੁਰਾਣਾ ਇਹ ਠਠਿਆਰਾਂ ਬਾਜ਼ਾਰ ਹੈ, ਜਿੱਥੇ ਪਿੱਤਲ ਦੇ ਭਾਂਡੇ ਜਿਹੜੇ ਆ ਆਪ ਹੱਥੀਂ ਤਿਆਰ ਕੀਤੇ ਜਾਂਦੇ ਨੇ। ਆਓ ਬਜ਼ੁਰਗਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਆਪਾਂ।
ਇਹਦੇ ਨਾਲ ਦਾ ਕੰਮ ਕੋਈ ਨਹੀਂ, ਕੋਈ ਵੀ ਨਹੀਂ ਹੈਗਾ।
ਅੱਛਾ ਜੀ।
ਇਹਦੇ ਵਿੱਚ ਕੋਈ ਆਰਾਮ ਨਹੀਂ, ਕੁਛ ਨਹੀਂ। ਕੀ ਹੈ, ਸਾਰੀ ਸਵੇਰੇ ਸੱਤ ਵਜੇ ਆਉਣਾ, ਰਾਤੀ ਨੌ ਵਜੇ ਆਉਣਾ, ਹੱਥ ਖਰਾਬ, ਪੈਰ ਖਰਾਬ।
ਇਹ ਮਿਹਨਤ ਆ ਤੁਹਾਡੀ ਜੀ, ਮਿਹਨਤ ਨੂੰ ਸਲੂਟ ਆ। ਤੇ ਕਿੰਨਾ ਚਿਰ ਹੋ ਗਿਆ ਇਹ ਤੁਹਾਨੂੰ?
ਇਹ ਸਾਨੂੰ ਹੋ ਗਿਆ ਜੀ ਮੁਫਤ ਚਾਲੀ ਸਾਲ ਹੋ ਹੀ ਗਏ ਹੋਣੇ ਆ।
ਚਾਲੀ ਸਾਲ।
ਤੇ ਬਾਕੀ ਇਹਦੇ ਵਿੱਚ ਕੁਛ ਨਹੀਂ ਹੈਗਾ ਜੀ। ਮਿਹਨਤ ਕਰੀ ਜਾਓ, ਜਿੰਨੀ ਕਿੰਨੀ ਕੁ ਮਿਹਨਤ ਕਰ ਲਓਗੇ।
ਹਾਂਜੀ,
ਬੁਢਾਪਾ ਆ ਗਿਆ, ਹੁਣ ਕੰਮ ਥੋੜਾ ਹੋਣਾ ਅੱਗੋਂ।
ਅੱਗੋਂ ਨਵੇਂ ਬੱਚੇ ਜਿਹੜੇ ਆ।
ਅੱਗੋਂ ਬਹਿ ਕੇ ਬੱਚਿਆਂ ਦਾ।
ਇਹ ਬਣਾਉਣ ਕੀ ਡਏ ਜੇ?
ਇਹ ਜੀ ਕੜਾਹੀ, ਤੜਕਾ ਲਾਉਣ ਵਾਲੀ ਕੜਾਹੀ, ਕੁੰਡੇ ਲੱਗਣੇ ਆ।
ਅੱਛਾ, ਕੜਾਹੀ ਬਣਨ ਡਈ ਹੈ। ਅੱਛਾ ਜੀ। ਅੱਛਾ ਅੱਛਾ।
ਹਾਂਜੀ, ਇਹ ਕੜਾਹੀ ਬਣਦੀ ਆ ਆਸ ਮਾਲ ਦੀ।
ਇਹ ਕਿੰਨੇ ਦੀ ਕੜਾਈ ਫਿਰ?
ਆ ਆ ਇਹ ਕੜਾਹੀ ਬਣਦੀ ਹੈ। ਆ ਕੜਾਹੀ ਆ ਜੀ,
ਅੱਛਾ, ਇਹ ਤਾਂਬਾ ਆ,
ਅੱਛਾ, ਇਹ
ਇਹ ਪਿੱਤਲ,
ਪਿੱਤਲ।
ਪਿੱਤਲ।
ਉਹ ਤਾਂਬਾ ਅਸਲੀ,
ਇਹ ਪਿੱਤਲ ਦੀ ਤੁਸੀਂ ਕੜਾਈ ਬਣਾਉਣ ਦੇ।
ਅਸਲੀ ਤਾਂਬਾ ਉਹ ਜੇ।
ਅੱਛਾ ਜੀ, ਠੀਕ ਆ।
ਇਹ ਆ ਪਿੱਤਲ ਆ।
ਇਹ ਤਾਂਬੇ ਦੇ ਭਾਂਡੇ ਤਿਆਰ ਹੋਏ।
ਇਹਨੂੰ ਤੁਸੀਂ ਕੁੱਟ ਕੁੱਟ ਕੇ ਇਹਨੂੰ ਗੋਲ ਕੀਤਾ।
ਹਾਂ, ਕੁੱਟ ਕੁੱਟ ਕੇ ਇੱਥੇ ਇੱਥੇ ਬਣਾਈਦਾ।
ਉਹ ਉਹ ਸੱਚਾ ਉਹ ਵਾਲਾ।
ਹਾਂਜੀ, ਆ ਜੇ ਇੱਥੇ ਰੱਖ ਕੇ
ਹੂੰ।
ਇਹ ਸਾਰੀ ਦਿਹਾੜੀ ਸਵੇਰ ਤੋਂ ਸੱਤ ਵਜੇ ਲੱਗਣਾ ਵਾ, ਰਾਤ ਦੇ ਅੱਠ ਨੌ ਵੱਜ ਜਾਣੇ ਆ।
ਤੇ ਇੱਕ ਕੜਾਹੀ ਨੂੰ ਬਣਾਉਣ ਨੂੰ ਕਿੰਨਾ ਟਾਈਮ ਲੱਗ ਜਾਂਦਾ?
ਲਓ ਜੀ, ਤਕਰੀਬਨ ਹਰ ਇੱਕ ਦੁਕਾਨ ਦੇ ਵਿੱਚ ਇਸ ਤਰ੍ਹਾਂ ਹੀ ਮਿਹਨਤ ਕਰਕੇ, ਕਾਫੀ ਕਠਿਨ ਮਿਹਨਤ ਕਰਕੇ ਤੇ ਇਹ ਬਰਤਨ ਜਿਹੜੇ ਤਿਆਰ ਕੀਤੇ ਜਾਂਦੇ, ਭਾਂਡੇ ਜਿਨ੍ਹਾਂ ਨੂੰ ਆਪਾਂ ਪੰਜਾਬੀ 'ਚ ਕਹਿੰਦੇ ਹਾਂ। ਪਰ ਹੁਣ ਨਿਊ ਜਨਰੇਸ਼ਨ ਜਿਹੜੀ ਆ, ਇਹ ਬਜ਼ੁਰਗਾਂ ਦਾ ਕਹਿਣਾ ਹੈ ਕਿ ਇਹ ਕੰਮ ਨਹੀਂ ਕਰ ਰਹੇ। ਇਸ ਕਰਕੇ ਇੱਥੋਂ ਆਪ ਖੁਦ ਭਾਂਡੇ ਬਣਾਉਣ ਦਾ ਕੰਮ ਜਿਹੜਾ ਸੀ ਉਹ ਘਟ ਰਿਹਾ ਆ ਦਿਨੋਂ ਦਿਨ, ਕਿਉਂਕਿ ਨਿਊ ਨਿਊ ਜਨਰੇਸ਼ਨ ਜਿਹੜੀ ਆ ਇਸ ਕੰਮ ਦੇ ਵਿੱਚ ਮਿਹਨਤ ਦੇ ਵਿੱਚ ਜਿਹੜੀ ਨਹੀਂ ਹੈ। ਅਤੇ ਬਾਕੀ ਪੁਰਾਤਨ ਬਜ਼ੁਰਗ ਜਿਹੜੇ ਜਿਹੜੇ ਅਜੇ ਵੀ ਮਿਹਨਤ ਕਰਕੇ, ਤੁਸੀਂ ਦੇਖ ਸਕਦੇ ਹੋ, ਸਾਰਾ ਸਾਰਾ ਦਿਨ ਹੱਥ ਖਰਾਬ, ਗਰਮੀ ਦੇ ਵਿੱਚ ਇਹ ਤਕਰੀਬਨ ਮਿਹਨਤ ਕਰਕੇ ਇਹ ਬਰਤਨ ਜਿਹੜੇ ਨੇ ਆਪਣਾ ਜੱਦੀ ਪੁਸ਼ਤੀ ਕੰਮ ਜਿਹੜਾ ਉਹ ਅਜੇ ਵੀ ਕਰ ਰਹੇ ਨੇ। ਆਓ ਹੋਰ ਉੱਥੋਂ ਦੇ ਲੋਕਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ।
ਤਰ੍ਹਾਂ ਦੀ ਵੈਰਾਈਟੀ ਮਿਲੇਗੀ, ਹਰ ਤਰ੍ਹਾਂ ਦੀ ਵੈਰਾਈਟੀ ਮਿਲੇਗੀ।
ਇਹ
ਜਿਹੋ ਜਿਹੀ ਵੈਰਾਈਟੀ ਤੁਸੀਂ ਦਿਖਾ ਦੋਗੇ ਨਾ ਸੈਂਪਲ, ਉਦਾਂ ਦੀ ਤਿਆਰ ਹੋ ਜਾਏਗੀ।
ਦੋ ਸੌ ਸਾਲ ਪੁਰਾਣਾ ਹੈ ਨਾ ਇਹ?
ਐ ਜੀ ਹਾਂ,
ਕਿੰਨਾ
ਦੋ ਸੌ ਸਾਲ।
ਜੋ ਜ਼ਿਆਦਾ ਹੋਣਾ ਮੇਰੇ ਖਿਆਲ।
ਉਹ ਜੱਦੀ, ਇਹ ਜੱਦੀ ਪੁਸ਼ਤੀ ਕੰਮ ਕਰਦੇ ਆ।
ਜੱਦੀ ਪੁਸ਼ਤੀ ਕੰਮ ਚੱਲਦਾ ਪਿਆ ਜੀ, ਇਹਦੇ ਕੁਝ ਵੇਲੇ ਤੋਂ ਗਾਂਹ ਦੀ ਗੱਲ ਹੈਗੀ।
ਕੁਦਰਤ ਵੇਲੇ ਦੀ ਗਾਂਹ ਦੀ ਗੱਲ ਹੈ।
ਹੁਣ ਇੱਥੋਂ ਦਾ ਲੋਕ-
ਸਾਡੇ ਬਜ਼ੁਰਗ ਵੀ ਆ ਗਏ, ਚਲ ਗਏ, ਬਸ ਅਸੀਂ ਉਹਨਾਂ ਦੇ ਬੱਚੇ ਹੁਣ ਸਾਡੇ ਬੱਚੇ ਅੱਗੋਂ, ਹਾਂ, ਘੱਟ ਸਾਡੇ ਬੱਚੇ ਅੱਗੋਂ ਲਾਈਨ ਤੇ ਨਹੀਂ ਪਏ।
ਹੁਣ ਅੱਗੋਂ ਘੱਟ ਥੋੜਾ ਹਨਾ, ਅੱਗੋਂ ਘੱਟ। ਤੇ ਚਲੋ ਤੁਹਾਡੀ ਮਿਹਨਤ ਆ ਸਾਰਿਆਂ ਦੀ,
ਸਾਡੀ ਉਮਰ ਸਾਡੀ ਉਮਰ ਹੋ ਗਈ ਆ ਪੰਜਾਹ
ਅੱਗੋਂ ਬੱਚੇ ਲੈਣ ਚ ਪੈਂਦੇ।
ਆਪੇ ਉਹਨਾਂ ਨੇ ਆਪੋ।
ਪਚਵੰਜਾ ਪਚਵੰਜਾ ਸਾਲ ਦੇ ਹੋ ਗਏ ਅਸੀਂ।
ਚਲੋ ਤੁਸੀਂ ਮਿਹਨਤ ਕੀਤੀ ਆ ਤੇ ਬੱਚੇ ਅੱਗੋਂ ਹੁਣ ਨਵੇਂ ਜ਼ਮਾਨੇ ਦੇ ਹਿਸਾਬ ਨਾਲ ਹੋਰ ਨਵਾਂ ਕੰਮਾਂ 'ਚ ਲੱਗੇ ਆ।
ਹਾਂ, ਉਹ ਪੜ੍ਹ ਲਿਖ ਕੇ ਆਪਣੀਆਂ ਮਜ਼ਦੂਰੀਆਂ ਡੈਡੀ ਕਰਨ ਦੇ ਹੁਣ।
ਤੁਸੀਂ ਤੇ
ਉਹ ਕੰਮ ਹੀ ਨਹੀਂ ਹੈਗਾ ਹੁਣ, ਹੁਣ ਕੰਮ ਨਹੀਂ ਹੈਗਾ।
ਹਾਂ, ਹੁਣ ਕਾਰੋਬਾਰ ਹੈ ਨਹੀਂ ਸਾਡਾ, ਹੁਣ ਤੇ ਬਸ ਇਹੀ ਹੈ, ਮਿਹਨਤ ਮਜ਼ਦੂਰੀ ਕਰਕੇ ਰੋਟੀ ਖਾਂਦੇ ਆ।
ਘਟਿਆ ਥੋੜਾ, ਤੇ ਚਲੋ ਮਿਹਨਤ ਕੀਤੀ ਆ, ਉਹਦਾ ਫਲ ਵੀ ਦਿੱਤਾ ਗਿਆ ਬੱਚਿਆਂ ਨੂੰ।
ਹਾਂ, ਬਸ ਬਸ ਫਲ ਮਿਲੇਗਾ।
ਆ ਆ ਜਿਹੜੇ ਦੁਕਾਨਾਂ ਦੇ ਉੱਪਰ ਜਿਹੜੇ ਲੱਗੇ।
ਸੋ ਇਹ ਸਾਰਾ ਬਾਜ਼ਾਰ ਜਿਹੜਾ ਤੁਹਾਨੂੰ ਦਿਖਾਇਆ, Jandiala Guru ਦਾ ਠਠਿਆਰਾ ਬਾਜ਼ਾਰ ਇਹਨੂੰ ਕਿਹਾ ਜਾਂਦਾ ਹੈ। ਤਕਰੀਬਨ ਇਤਿਹਾਸ 'ਚ ਦੱਸਿਆ ਕਿ ਦੋ ਸੌ ਸਾਲ ਪੁਰਾਣਾ, ਪਰ ਉਸ ਤੋਂ ਵੀ ਕਾਫੀ ਸਮੇਂ ਪਹਿਲਾਂ ਤੋਂ ਇੱਥੇ ਅ, ਜਿਹੜੇ ਕਿਰਤੀ ਲੋਕ ਨੇ ਹੱਥਾਂ ਨਾਲ ਮਿਹਨਤ ਕਰਕੇ, ਤੁਹਾਨੂੰ ਦਿਖਾਇਆ ਸਾਰਾ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਬਜ਼ੁਰਗ ਜਿਹੜੇ ਨੇ ਉਹ ਮਿਹਨਤ ਕਰ ਕਰਕੇ ਉਹਨਾਂ ਨੇ ਇਹ ਸਾਰਾ ਇੱਥੋਂ ਦੇ ਬਾਜ਼ਾਰ ਦਾ ਨਾਮ ਬਣਾਇਆ। ਤੇ ਤਾਂਬੇ ਦੇ ਭਾਂਡੇ, ਪਿੱਤਲ ਦੇ ਭਾਂਡੇ ਇੱਥੇ ਜਿਹੜੇ ਖੁਦ ਆਪਣੇ ਹੱਥੀਂ ਤਿਆਰ ਕੀਤੇ ਜਾਂਦੇ ਆ। ਹੁਣ ਜਿਹੜਾ ਨਵਾਂ ਯੁੱਗ ਆ ਗਿਆ ਤੇ ਅ, ਮਸ਼ੀਨੀ ਜਿਹੜੇ ਭਾਂਡੇ ਉਹ ਬਣਨੇ ਸ਼ੁਰੂ ਹੋ ਗਏ ਨੇ, ਪਰ ਪੁਰਾਤਨ ਅਜੇ ਵੀ ਇੱਥੇ ਜਿਹੜੇ ਬਜ਼ੁਰਗ ਨੇ ਉਹ ਤੁਹਾਨੂੰ ਮਿਹਨਤ ਕਰਦੇ ਜਿਹੜੇ ਨਜ਼ਰ ਆਉਣਗੇ। ਤੇ ਅੱਗੋਂ ਉਹਨਾਂ ਦੀ ਨਿਊ ਜਨਰੇਸ਼ਨ ਜਿਹੜੇ ਬੱਚੇ ਆ ਉਹ ਤੁਹਾਨੂੰ ਪਤਾ ਹੈ ਕਿ ਅੱਗੇ ਅ, ਜਿਸ ਤਰ੍ਹਾਂ ਵੀ ਆ ਪੜ੍ਹ ਲਿਖ ਕੇ ਜਾਂ ਕੁਝ ਹੋਰ ਕਿੱਤੇ ਜਿਹੜੇ ਉਹਨਾਂ ਦੇ ਵਿੱਚ ਆਪਣਾ ਅ, ਮਿਹਨਤ ਕਰ ਰਹੇ ਨੇ ਉਹ, ਪਰ ਇੱਥੇ ਅਜੇ ਵੀ ਕਿਰਤੀ ਲੋਕ ਜਿਹੜੇ ਤੁਹਾਨੂੰ ਦੇਖਣ ਨੂੰ ਮਿਲਣਗੇ। ਸੋ ਇਹ ਸਾਰਾ ਬਾਜ਼ਾਰ ਸੀਗਾ ਜਿੱਥੇ ਅਸੀਂ ਅੱਜ ਅ, ਤੁਹਾਨੂੰ ਵਿਜ਼ਿਟ ਕਰਾਇਆ ਤੇ ਜਰੂਰ ਤੁਹਾਨੂੰ ਚੰਗਾ ਲੱਗਿਆ ਹੋਇਆ ਤੇ ਲਾਈਕ, ਕਮੈਂਟ ਤੇ ਸ਼ੇਅਰ ਜਰੂਰ ਕਰਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਬਹੁਤ ਬਹੁਤ ਧੰਨਵਾਦ। ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।